ਇੱਕ ਲੱਖ ਪੰਤਾਲੀ ਹਜ਼ਾਰ।
ਹਾਂਜੀ।
ਠੀਕ ਹੈ ਤੇ
ਲੈ ਜਾਓ ਤੀਹ, ਬਸ ਹੋਰ ਵੀ ਦੋ ਹਜ਼ਾਰ ਘੱਟ ਲੈ ਜਾਓ, ਕੋਈ ਗੱਲ ਹੀ ਨਾ ਮੰਨੋ। ਇਹ ਤੀਹ ਹਜ਼ਾਰ ਦਾ ਦੇ ਦੇਂਗੇ।
ਠੀਕ ਹੈ ਜੀ। ਲੈ ਲੈ ਮਿੱਤਰੋ, ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਇਹ ਲੈ ਜਾਓ ਮਿੱਤਰੋ।
ਹਾਂ ਨਾ ਜੀ, ਬਸ। ਇਹਦਾ ਰੇਟ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਜੀ।
ਇਹਦਾ ਇੱਕ ਲੱਖ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਰੁਪਈਆ ਜੀ।
ਇਹਦਾ ਕੀ ਕਹੀਏ ਹੁਣ?
ਇਹਦਾ ਪੰਜ ਹਜ਼ਾਰ ਹੋਰ ਘਟਾ ਕੇ, ਇਹਦਾ ਵੀ ਇੱਕ ਲੱਖ ਪੰਤਾਲੀ ਹਜ਼ਾਰ ਹੀ ਹੈ ਜੀ।
ਇਹਦਾ ਇੱਕ ਲੱਖ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਹੀ ਹੈ।
ਇਹ ਵੀ ਚਾਲੀ ਦਾ ਹੋ ਜੂ।
ਹਾਂਜੀ, ਚਾਲੀ ਦਾ ਦੇ ਦਿਆਂਗੇ ਤੁਹਾਡਾ ਤੇ।
ਠੀਕ ਹੈ। ਰੇਟ ਇਹਦਾ ਖੁਸ਼ ਹੀ ਕਰਦੇ।
ਮਗਰ ਨੌ ਤੀਹ ਹਜ਼ਾਰ ਦਾ ਦੇ ਦਿੰਦੇ ਹਾਂ।
ਠੀਕ ਹੈ ਜੀ, ਇੱਕ ਲੱਖ।
ਹਾਂਜੀ, ਬਸ ਤੀਹ ਹਜ਼ਾਰ ਦਾ ਹਾਂ ਨਾ ਹੀ ਹੈ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਿਰ ਪਹੁੰਚਾਂਗੇ ਬਾਈ ਭੋਲੇ ਕੋਲੇ, ਦੀਵਾਲੀ ਦੇ ਆਫਰ ਲੈ ਕੇ ਜਾਵਾਂਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਬਾਈ ਨਾਲ ਗੱਲਬਾਤ ਕਰ ਦਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਆ ਬਾਈ ਭੋਲੇ?
ਹਾਂਜੀ, ਠੀਕ ਠਾਕ ਜੀ ਵੀਰੇ, ਬਹੁਤ ਵਧੀਆ।
ਠੀਕ ਆ ਬਾਈ ਜੀ। ਕਿਵੇਂ ਆ ਬਾਈ ਕੰਮ ਕਾਰ?
ਕੰਮ ਕਾਰ ਵਧੀਆ ਵੀਰੇ, ਬਹੁਤ ਵਧੀਆ।
ਠੀਕ ਹੈ। ਜੀਐਸਟੀ ਦਾ ਆਪਾਂ ਨੂੰ ਤਾਂ ਕੋਈ ਪ੍ਰੋਬਲਮ ਪਈ ਬਾਈ?
ਨਾ ਨਾ, ਕੋਈ ਪਈ ਨਹੀਂ ਆਪਾਂ ਨੂੰ।
ਠੀਕ ਹੈ ਬਾਈ, ਵਧੀਆ ਟਰੈਕਟਰ ਸੇਲ ਹੋ ਰਹੇ ਨੇਗੇ।
ਬਹੁਤ ਵਧੀਆ, ਬਹੁਤ ਵਧੀਆ,
ਠੀਕ ਆ ਬਾਈ, ਬਾਕੀ ਮੈਂਬਰੀ ਦਾ ਕੰਮ?
ਬਹੁਤ ਵਧੀਆ। ਉਹ ਵੀ ਬਸ ਉਹ ਜੋਰਾਂ ਤੇ ਵਾਧਾ ਥੋੜਾ ਜਿਹਾ। ਹਾਂਜੀ ਹਾਂ।
ਠੀਕ ਆ ਬਾਈ ਜੀ। ਕਿੰਨੇ ਟਰੈਕਟਰ ਦਿਖਾਵਾਂਗੇ ਅੱਜ ਆਪਾਂ?
ਅੱਜ ਦਿਖਾ ਦਿਓ ਤੁਸੀਂ ਛੇ ਤਾਂ ਦਿਖਾਈ ਦਿਓ, ਉਹਦਾ ਸੱਤ ਅੱਠ ਦਿਖਾਉਣੇ ਸੀ, ਛੇ ਅੱਜ ਦਿਖਾ ਦਿਓ ਜੀ।
ਠੀਕ ਹੈ ਜੀ। ਠੀਕ ਆ ਬਾਈ ਜੀ। ਮੋਬਾਈਲ ਨੰਬਰ ਦੱਸ ਦਿਓ ਬਈ ਭੋਲੇ ਆਪਾਂ।
ਹਾਂਜੀ ਹਾਂਜੀ। ਮੇਰਾ ਅਠਾਨਵੇਂ ਸੱਤ ਪਚਾਸੀ ਜ਼ੀਰੋ ਸੈਂਤੀ ਤਰਵੰਜਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਲੋਕੇਸ਼ਨ ਦੀ ਗੱਲਬਾਤ ਕਰੀਏ ਬਾਈ ਜੀ।
ਇਹ ਬਰਨਾਲੇ ਕੋਲੇ ਚੀਮਾ ਜੋਧਪੁਰ ਪੈ ਜਾਂਦਾ, ਪੱਖੋਂ ਕੈਂਚੀਆਂ ਦੇ ਜਮਾਂ ਕੋਲੇ ਪੈ ਗਿਆ।
ਠੀਕ ਹੈ ਜੀ।
ਬਰਨਾਲੇ ਤੋਂ ਜੇ ਸਹਿਣਾ ਭਦੌੜ ਜਾਈਏ ਆ, ਉੱਥੋਂ ਆਪਣਾ ਬਰਨਾਲੇ ਤੋਂ ਬਰਨਾਲੇ ਲਾ ਲਓ ਵੀ ਛੇ ਸੱਤ ਕਿਲੋਮੀਟਰ ਹੀ ਹੈ।
ਠੀਕ ਹੈ ਜੀ। ਠੀਕ ਆ ਬਾਈ ਜੀ। ਜਿੰਨੇ ਟਰੈਕਟਰ ਦਿਖਾਵਾਂਗੇ ਕਿਸੇ ਤੇ ਬਈ ਲੋਨ ਨਹੀਂ ਹੋਣਾ ਨਾ ਬਈ।
ਹੂੰ ਕੋਈ ਹਾਂ ਕੋਈ ਲੋਨ ਕੱਟਿਆ ਜਾਊਗਾ,
ਪੁਰਾਣਾ ਟਰੈਕਟਰ ਹਰੇਕ ਨਾਲ ਕੱਟਿਆ ਜਾਊਗਾ, ਨਾ ਹੀ ਤੁਹਾਡੇ ਨਾਮ ਹੋਣ ਬਈ। ਸਾਰੇ ਟਰੈਕਟਰ ਮਤਲਬ ਤੁਸੀਂ ਕੈਸ਼ ਲੈ ਕੇ ਜਾ ਸਕਦੇ ਹੋਗੇ।
ਕੈਸ਼ ਲੈ ਕੇ ਜਾਓ।
ਠੀਕ ਹੈ ਜੀ।
ਹਾਂਜੀ
ਸਭ ਤੋਂ ਪਹਿਲਾਂ ਇਹਦੇ ਬਾਰੇ ਗੱਲਬਾਤ ਕਰਦੇ ਹਾਂ ਬਈ। ਸਵਰਾਜ ਸੱਤ ਸੌ ਪੈਂਤੀ ਆ ਗਿਆ ਬਠਿੰਡਾ ਨੰਬਰ ਦਾ।
ਹਾਂਜੀ।
ਦੱਸੋ ਬਈ ਭੋਲੇ, ਇਹ ਕਿੰਨੇ ਮਾਡਲ ਹੈਗਾ?
ਇਹ ਬਾਨਵੇਂ ਮਾਡਲ ਹੈ ਜੀ, ਪੰਪ ਬਾਹਰ ਹੈ, ਟਾਇਰ ਹੈਗੇ ਅੱਸੀ ਪਚਾਸੀ ਪੈਸੇ, ਕੰਪਨੀ ਦੇ ਟਾਇਰ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਲੈ ਮਿੱਤਰੋ ਕੰਡੀਸ਼ਨ। ਓਕੇ ਜੀ।
ਹਾਂਜੀ, ਮੈਂ ਕਹਿੰਦਾ ਸਾਰਾ ਓਰੀਜਨਲ ਜਿੰਨਾ ਟਰੈਕਟਰ ਹੈਗਾ ਜੀ,
ਕੰਡੀਸ਼ਨ ਦਾ ਕੁੱਲ ਮਿਲਾ ਕੇ ਕਹ ਲਈਏ ਬਈ। ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋਗੇ, ਚਾਲ ਚਲਾਵੇ ਦਾ ਫੁੱਲ ਚੰਗਾ ਗਾ, ਸਾਰਾ ਓਰੀਜਨਲ ਆ ਨਾ ਬਈ?
ਸਾਰਾ ਓਰੀਜਨਲ ਜਿੰਨਾ ਹੈਗਾ ਜੀ।
ਠੀਕ ਹੈ। ਲੈ ਮਿੱਤਰੋ, ਜਿੰਨਾ ਹੈਗਾ ਸਾਰਾ ਓਰੀਜਨਲ, ਕੰਡੀਸ਼ਨ ਚੈੱਕ ਕਰ ਸਕਦੇ ਹੋਗੇ।
ਹਾਂਜੀ,
ਇੰਜਨ ਪੱਖੋਂ ਚੰਗਾ ਬਈ।
ਵੀ ਬਲੋ ਹੋਵੇ, ਬਾਜ ਹੋਵੇ, ਆਪਣੀ ਗਰੰਟੀ ਹੈ।
ਠੀਕ ਆ ਬਾਈ ਜੀ।
ਹਾਂਜੀ, ਇਹਦਾ ਰੇਟ ਇੱਕ ਲੱਖ ਹੈ ਤਾਂ ਮੰਗਦਾ ਪੰਤਾਲੀ ਹਜ਼ਾਰ ਰੁਪਈਆ ਜੀ।
ਰੇਟ ਰੂ ਭੋਲੇ ਦਾ ਬਾਈ? ਠੀਕ ਹੈ ਜੀ।
ਬਾਕੀ ਤੂੰ ਦੱਸ ਦੇ ਆਪਾਂ ਉਵੇਂ ਜੀ ਕੀ ਕਰ ਬਾ ਕੋਈ ਤੂੰ ਬੋਲ ਬੋਲ ਦੱਸ ਦੇ, ਤੂੰ ਦੱਸ ਕੇ ਨਾ ਬਸ ਜਿੰਨਾ ਹੈ, ਕੋਈ ਗੱਲ ਨਹੀਂ।
ਦੀਵਾਲੀ ਦੀਵਾਲੀ ਵਾਲਾ ਕੰਮ ਕਰਦੇ। ਦੱਸ। ਇੱਕ ਲੱਖ ਪੰਤਾਲੀ ਹਜ਼ਾਰ।
ਹਾਂਜੀ,
ਠੀਕ ਹੈ ਤੇ
ਲੈ ਜਾਓ ਤੀਹ, ਬਸ ਹੋਰ ਵੀ ਦੋ ਹਜ਼ਾਰ ਘੱਟ ਲੈ ਜਾਓ, ਕੋਈ ਗੱਲ ਹੀ ਨਾ ਮੰਨੋ।
ਠੀਕ ਹੈ, ਫਿਰ ਪੱਚੀ ਦੀ ਕਹਦੇ ਭੋਲੇ, ਲਾਸਟ ਹੀ ਕਹਦੇ, ਐਂਡ ਹੀ ਕਰ।
ਅਠਾਈ ਹਜ਼ਾਰ ਦਾ ਤੇਰੀ ਖਾਤਰ ਲਾਜ ਕਹਿਤਾ ਬਸ।
ਠੀਕ ਹੈ, ਇੱਕ ਲੱਖ ਅਠਾਈ ਹਜ਼ਾਰ ਦਾ।
ਹਾਂ, ਅਠਾਈ ਹਜ਼ਾਰ ਦਾ ਹਾਂ ਨਹੀਂ ਹੈ, ਇਹਦੇ ਵਿੱਚੋਂ ਕੋਈ ਉਹ ਨਹੀਂ।
ਲੈ ਮਿੱਤਰੋ, ਹਾਂ ਨਹੀਂ ਆ ਮਿੱਤਰੋ, ਇੱਕ ਲੱਖ ਅਠਾਈ ਹਜ਼ਾਰ ਚ ਸਵਰਾਜ ਸੱਤ ਸੌ ਪੈਂਤੀ ਬਾਹਰ ਪੰਪ ਵਾਲਾ।
ਹਾਂਜੀ, ਪੈਂਤੀ। ਹਾਂਜੀ, ਬਾਹਰ ਪੰਪ।
ਲੈ ਮਿੱਤਰੋ, ਦੇਖ ਸਕਦੇ ਹੋਗੇ ਬਾਈ ਨੇ ਅੱਜ ਕਹ ਲਈਏ ਦੀਵਾਲੀ ਆਫਰ ਹੀ ਦਿੱਤੀ ਬਈ ਜੀ, ਜੰਮੀ ਸਸਤਾ ਕਰਤਾ ਰੇਟ।
ਹਾਂਜੀ,
ਤੇ ਅਗਲਾ ਸਵਰਾਜ ਸੱਤ ਸੌ ਪੈਂਤੀ ਇਹ ਆ ਗਿਆ, ਇਹ ਇਹ ਪਚਾਨਵੇਂ ਮਾਡਲ ਹੈਗਾ।
ਇਹ ਇਹ ਪਚਾਨਵੇਂ ਪਚਾਨਵੇਂ ਮਾਡਲ, ਪਚਾਨਵੇਂ ਮਾਡਲ ਹੈ ਵੀਰੇ।
ਠੀਕ ਹੈ ਜੀ। ਕੰਡੀਸ਼ਨ ਬਈ ਭੋਲੇ ਦੀ?
ਇਹ ਜਮਾ ਓਰੀਜਨਲ ਟਰੈਕਟਰ, ਕੋਈ ਕਿਤੋਂ ਵੀ ਨਹੀਂ ਉਹ ਹੋਇਆ ਵਾ।
ਠੀਕ ਹੈ ਜੀ। ਕੋਈ
ਜਿੰਨਾ ਹੈ ਸਾਰਾ ਹਿੱਸੇ ਹੁੱਸੇ ਦਾ ਦੇਖੋ, ਸਾਰਾ ਬਹੁਤ ਸੋਹਣਾ ਹੈਗਾ।
ਠੀਕ ਹੈ, ਬਹੁਤ ਸੋਹਣਾ ਟਰੈਕਟਰ ਪੈਣਾ ਬਈ, ਅੰਦਰ ਪੰਪ ਵਾਲਾ ਕਾ ਮਿੱਤਰੋ ਦੇਖ ਸਕਦੇ ਹੋਗੇ।
ਹਾਂਜੀ, ਅੰਦਰ ਪੰਪ ਵਾਲਾ ਗਿਆ।
ਠੀਕ ਆ ਬਾਈ ਜੀ। ਟਾਇਰ ਇਹਦੇ ਬਾਈ?
ਟਾਇਰ ਵੀਰੇ ਮਗਰਲੇ ਹੈਗੇ ਪੈਂਹਠ ਸੱਤਰ ਪੈਸੇ, ਮੂਹਰਲੇ ਜਮਾ ਨਵੇਂ ਨੇ।
ਓਕੇ ਜੀ। ਠੀਕ ਹੈ। ਲੈ ਮਿੱਤਰੋ, ਮੂਹਰਲੇ ਜਮਾ ਨਵੇਂ ਨੇਗੇ।
ਹਾਂਜੀ, ਜਮਾ ਫਸਟ ਵਾਲੇ ਨੰਬਰ ਨਵੇਂ ਨੇ।
ਓਕੇ ਜੀ।
ਹਾਂਜੀ, ਵਿੱਚੋਂ ਵੀ ਬਹੁਤ ਦੇਖੋ, ਬਹੁਤ ਪੂਰਾ ਐਨ ਸੋਹਣਾ ਟਰੈਕਟਰ, ਕੋਈ ਇਹੀ ਜਿਹੀ ਗੱਲ ਨਹੀਂ ਹੈ।
ਭੋਲਾ ਮੈਨੂੰ ਲੱਗਦਾ ਕੋਈ ਸੱਪ ਕੱਢੂਗਾ ਇਹਦੇ ਵਿੱਚੋਂ। ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਆ, ਚਾਦਰ ਚੁੱਦਰ ਉੱਪਰਲੀ ਵੀ ਬਈ ਪੂਰੀ ਸੋਹਣੀ ਪਈ ਆ ਨਾ ਭੋਲੇ?
ਸੋਹਣੀ, ਕੋਈ ਐ ਨਹੀਂ ਹੈ, ਹਾਂਜੀ।
ਠੀਕ ਹੈ। ਲੈ ਮਿੱਤਰੋ, ਚੈੱਕ ਕਰ ਸਕਦੇ ਹੋ, ਬਾਕੀ ਟਰੈਕਟਰ ਪੂਰਾ ਚੰਗਾ ਗਾ, ਪਚਾਨਵੇਂ ਮਾਡਲ ਆ। ਡਿਮਾਂਡ ਰੂ ਭੋਲੇ ਦੀ ਬਈ?
ਵੀ ਹੈ ਤਾਂ ਇਹਦੀ ਵੀ ਇੱਕ ਲੱਖ ਪੰਤਾਲੀ ਹਜ਼ਾਰ ਹੀ ਸੀ।
ਠੀਕ ਆ।
ਹਾਂਜੀ।
ਇਹ ਦੇਣਾ?
ਇਹ ਵੀ ਦੇ ਦੇ ਬਸ, ਜਿਵੇਂ ਮਰਜ਼ੀ ਕਰ ਲਓ, ਅੱਜ ਕੋਈ ਤੈਨੂੰ ਖੁੱਲੀਆਂ ਛੁੱਟੀਆਂ ਨੇ ਬਸ, ਅੱਜ ਨਹੀਂ ਹੈ ਕੋਈ।
ਠੀਕ ਠੀਕ ਹੈ ਜੀ। ਇਹ ਵੀ ਉਹੀ ਰੇਟ 'ਚ?
ਇਹ ਤੀਹ ਹਜ਼ਾਰ ਦਾ ਦੇ ਦੇ।
ਠੀਕ ਹੈ ਜੀ। ਲੈ ਲੈ ਮਿੱਤਰੋ, ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਇਹ ਲੈ ਜਾਓ ਮਿੱਤਰੋ, ਦੇਖ ਸਕਦੇ ਹੋਗੇ ਦੋ ਲੱਖ ਸੱਠ ਹਜ਼ਾਰ ਰੁਪਇਆ ਰਹਿ ਗਿਆ।
ਹਾਂ ਨਾ ਜੀ, ਬਸ। ਹਾਂਜੀ ਹਾਂਜੀ ਹਾਂ,
ਠੀਕ ਹੈ ਜੀ, ਮਤਲਬ ਸੱਠ ਵੀ ਨਹੀਂ ਰਿਹਾ, ਥੱਲੇ ਹੀ ਆ ਗਿਆ।
ਥੱਲੇ ਆ ਗਿਆ ਬਸ, ਹਾਂਜੀ।
ਤੇ ਅਗਲਾ ਇਹ ਆ ਗਿਆ ਬਈ ਮਹਿੰਦਰਾ ਦੋ ਸੌ ਪਚੱਤਰ D I, condition check ਕਰ ਲਓ ਬਈ, ਕੰਡੀਸ਼ਨ ਦਾ ਚੰਗਾ ਪਿਆ ਟਰੈਕਟਰ। ਤੇ ਟਾਇਰ ਰਹਿਣਗੇ ਭੋਲੇ ਬਈ ਇਹਨੂੰ?
ਟਾਇਰ ਮਗਰਲੇ ਐਮ ਆਰ ਐਫ ਦੇ ਆ।
ਠੀਕ ਹੈ ਜੀ।
ਮਗਰਲੇ ਵੀ ਹੈਗਾ ਜਾਣੀ ਪਝੱਤਰ ਤੋਂ ਅੱਸੀ ਪੈਸੇ।
ਠੀਕ ਹੈ ਜੀ।
ਮੂਹਰਲੇ ਬਿਲਕੁਲ ਜਮਾ ਨਵੇਂ ਨੇ।
ਠੀਕ ਹੈ ਜੀ।
ਹਾਂਜੀ।
ਮਗਰਾੜ ਮਗਰੂਟ ਵਧੀਆ ਲੱਗੇ ਹੋਏ ਨੇ ਨਾ ਬਈ ਭੋਲੇ?
ਮੈਂ ਸਾਰਾ ਕੁਛ ਐ ਟਰੈਕਟਰ ਵਧੀਆ ਪੂਰਾ ਜਿੰਨਾ ਹੈ, ਜਮਿਆ ਨਹੀਂ ਹੈ, ਐ ਨਹੀਂ ਹੈ ਕੋਈ।
ਠੀਕ ਠੀਕ ਆ ਬਾਈ ਜੀ, ਆਹ ਦੇਖ ਸਕਦੇ ਹੋ ਬਈ, ਬਾਕੀ ਆਹ ਦੇਖ ਸਕਦੇ ਹੋ, ਸਾਰਾ ਓਰੀਜਨਲ ਹੀ ਆ ਨਾ ਭੋਲੇ?
ਹਾਂ ਹਾਂਜੀ ਹਾਂਜੀ।
ਦੱਸ ਵੀ ਰਿਹਾ ਟਰੈਕਟਰ ਹੈ ਨਾ। ਠੀਕ ਠੀਕ ਹੈ ਜੀ।
ਬਾਕੀ ਇਕੱਲੇ ਇਹਦੇ ਰਿੰਬਾ ਰਿੰਬਾ ਤੇ ਵੱਜਿਆ ਵਾ ਜ਼ਰੂਰ।
ਠੀਕ ਹੈ ਜੀ, ਰਿਮਾਂ ਤੇ ਜ਼ਰੂਰ ਵੱਜਿਆ ਹੋਇਆ, ਮਤਲਬ ਦੱਸ ਕੇ ਦੇਵਾਂਗੇ ਜਿਹੜੀ ਗੱਲ ਹੈਗੀ ਆ ਨਾ ਬਈ।
ਹਾਂ, ਦੱਸ ਕੇ ਦੇਵਾਂਗੇ, ਹਾਂਜੀ।
ਠੀਕ ਹੈ ਜੀ। ਤੇ ਪੀਬੀ ਛੱਬੀ ਨੰਬਰ ਆ ਨਾ?
ਬਾਡੀ ਬਾਡੀ ਲੈ। ਹਾਂਜੀ ਹਾਂਜੀ।
ਠੀਕ ਹੈ ਜੀ। ਰੇਟ ਵੀ ਭੋਲੇ ਇਹਦਾ?
ਇਹਦਾ ਰੇਟ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਜੀ।
ਇਹਦਾ ਇੱਕ ਲੱਖ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਰੁਪਈਆ ਜੀ।
ਇਹਦਾ ਕੀ ਕਹੀਏ ਹੁਣ?
ਇਹਦਾ ਪੰਜ ਹਜ਼ਾਰ ਹੋਰ ਘਟਾ ਕੇ ਡੇਢ ਲੱਖ ਰੁਪਈਆ ਕਹਿ ਦੇ।
ਠੀਕ ਹੈ, ਠੀਕ ਹੈ ਜੀ। ਅੱਜ ਕਹਿ ਸਕਦੇ ਡੇਢ ਕੁ ਲੱਖ ਵਾਲੀ ਟਰੈਕਟਰ ਨੇ ਨਾ ਤਕਰੀਬਨ।
ਹਾਂ ਹਾਂ, ਬਸ ਅੱਜ, ਹਾਂਜੀ ਹਾਂ।
ਠੀਕ ਹੈ। ਲੈ ਮਿੱਤਰੋ, ਡੇਢ ਲੱਖ ਰੁਪਏ ਦਾ ਇਹ ਲੈ ਜਾਓ ਮਿੱਤਰੋ। ਤੇ ਅੱਗੇ ਆ ਗਿਆ ਬਈ ਸੋਨਾਲੀਕਾ ਸੱਤ ਸੌ ਤੀਹ ਦਾ।
ਚਾਲੀ ਤੀਹ ਦਾ, ਹਾਂ, ਤੀਹ ਤੀਹ ਦਾ, ਹਾਂਜੀ।
ਠੀਕ ਹੈ ਜੀ। ਸਭ ਤੋਂ ਮਤਲਬ ਕਹਿ ਲਈਏ ਪੁਰਾਣਾ ਖੁੰਡ ਆ ਨਾ, ਜਿੱਥੋਂ ਬਈ ਸੋਨਾਲੀਕਾ ਦੀ ਸਟਾਰਟਿੰਗ ਹੋਈ ਸੀ ਨਾ।
ਪੁਰਾਣਾ, ਹਾਂ, ਹੋਈ ਸੀ, ਹਾਂਜੀ।
ਠੀਕ ਹੈ ਜੀ। ਤੇਲ ਖਰਚਾ ਦੱਸ ਭੋਲੇ ਦਾ ਕਿਵੇਂ ਹੈਗਾ?
ਤੇਲ ਖਰਚਾ ਦਾ ਤਾਂ ਦੋ ਸਿਲੰਡਰ ਹੈ।
ਠੀਕ ਹੈ, ਪਲਟੀਨੇ ਵਾਲਾ ਕੰਮ ਆ?
ਪਲਟੀਨੇ ਵਾਲਾ ਕੰਮ ਹੀ ਆ।
ਠੀਕ ਹੈ। ਲੈ ਮਿੱਤਰੋ, ਪਲਟੀਨੇ ਵਾਲਾ ਕੰਮ ਹੈਗਾ, ਟਾਇਰ ਵੀ ਇਹਦੇ ਵੀ ਚੰਗੇ ਪਏ ਨੇਗੇ। ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦੇ ਵੀ ਟਾਇਰ ਨੱਬੇ ਪੈਸੇ ਪਏ ਜੀ। ਹਾਂਜੀ ਹਾਂ।
ਲੈ ਮਿੱਤਰੋ, ਬਾਕੀ ਰਿਮਾਂ ਰੁਮਾਂ ਦਾ?
ਰਿੰਬਰ ਰੁੰਬਰ ਸਾਰਾ ਦੇ ਨਾਲ ਜਿੰਨਾ ਕੋਈ ਤੋਂ ਉਹ ਨਹੀਂ।
ਓਕੇ ਜੀ।
ਹਾਂ,
ਇੱਕ ਗੱਲ ਹੋਰ ਆ ਨਾ ਭੋਲੇ, ਜਿਹਦੀ ਹਾਈ ਚਲਾ ਲਾ, ਜਿਹਦੀ ਲੋ ਚਲਾ ਲਾ, ਛਾਲ ਮਾਰਦਾ ਨਾ ਇਹ ਟਰੈਕਟਰ।
ਲਓ ਚਲਾ ਲਾ, ਛਾਲ ਮਾਰਦਾ ਟਰੈਕਟਰ, ਬਹੁਤ ਤਕੜਾ ਜੀ, ਐ ਨਹੀਂ।
ਠੀਕ ਹੈ, ਬਹੁਤ ਤਕੜਾ ਹੈਗਾ ਬਈ, ਮੈਂ ਚਲਾ ਕੇ ਦੇਖਿਆ ਜੀ, ਇਹ ਵੀ ਚੰਗਾ ਹੈਗਾ ਬਈ ਟਰੈਕਟਰ। ਬਾਕੀ ਦੇਖ ਸਕਦੇ ਹੋਗੇ। ਇਹਦਾ ਰੇਟ ਭੋਲੇ ਬਈ?
ਇਹਦਾ ਵੀ ਇੱਕ ਲੱਖ ਪੰਤਾਲੀ ਹਜ਼ਾਰ ਹੀ ਹੈ ਜੀ।
ਇਹਦਾ ਇੱਕ ਲੱਖ ਪੰਤਾਲੀ ਹਜ਼ਾਰ, ਇਹ ਵੀ ਚਾਲੀ ਦਾ ਹੋ ਜੂ।
ਪੰਤਾਲੀ ਹਜ਼ਾਰ ਹੀ ਹੈ। ਹਾਂਜੀ, ਚਾਲੀ ਦਾ ਦੇ ਦਿਆਂਗੇ ਤੁਹਾਨੂੰ, ਕੋਈ ਗੱਲ ਨਹੀਂ।
ਠੀਕ ਹੈ। ਲੈ ਮਿੱਤਰੋ, ਇੱਕ ਲੱਖ ਚਾਲੀ ਹਜ਼ਾਰ ਦਾ ਇਹ ਹੋ ਜੂ, ਪੀਵੀ ਇਕੱਤੀ ਮਾਨਸਾ ਨੰਬਰ ਦਾ ਗਾ, ਚੰਗਾ ਟਰੈਕਟਰ ਹੈਗਾ। ਬਾਕੀ ਸੱਤਾ ਸੁੱਤਾ ਦੇਖ ਸਕਦੇ ਹੋਗੇ। ਆਮ ਵੀਡੀਓ ਦੇ ਮੈਂ ਹਰੇਕ ਚ ਇਹੀ ਕਹਿਣਾ ਹੁੰਦਾ ਵੀ ਪੁਰਾਣਾ ਲੋਹਾ ਤਕੜਾ ਹੈ ਨਾ, ਅਜੇ ਤੱਕ ਕੋਈ ਜਰਿਆ ਜੁਰਿਆ ਨਹੀਂ ਹੈਗਾ ਨਾ ਵੀ ਚੰਗਾ ਪਿਆ।
ਹਾਂਜੀ। ਨਹੀਂ, ਡੈਕ ਡੁੱਕ ਲੱਗਿਆ ਵਾ ਇਹਦੇ।
ਠੀਕ ਹੈ ਜੀ।
ਹਾਂਜੀ, ਡੈਕ ਲੱਗਿਆ ਵਾ, ਸਾਰਾ ਕੁਝ ਲੱਗਿਆ ਵਾ, ਜਿੰਨਾ ਹੈ ਸਾਰਾ ਰੇਹ ਨਾਲ ਹੀ ਹੈ।
ਓਕੇ ਜੀ। ਠੀਕ ਹੈ ਬਈ, ਸਾਰਾ ਓਰੀਜਨਲ ਹੈਗਾ। ਲੈ ਮਿੱਤਰੋ, ਦੇਖ ਸਕਦੇ ਹੋਗੇ, ਵਧੀਆ ਟਰੈਕਟਰ ਪਿਆ ਹੈਗਾ ਚੰਗਾ, ਖਾਸ ਕਰਕੇ ਮਾਨਸਾ ਨੰਬਰ ਦਾ ਨਾ ਬਈ।
ਹਾਂ, ਕੋਈ ਇਹੀ ਜਿਹੀ ਗੱਲ ਨਹੀਂ ਹੈ, ਸਾਰਾ ਰੇਹ ਨਾਲ ਟਰੈਕਟਰ ਹੈ। ਇਹ ਮਾਨਸਾ ਨੰਬਰ ਦਾ ਜੀ।
ਅੱਗੇ ਪੀਵੀ ਤੇਈ ਇਹ ਆ ਗਿਆ ਬਈ।
ਹਾਂਜੀ।
ਇਹ ਕਿੰਨੇ ਮਾਡਲ ਆ ਗਿਆ ਭੋਲੇ ਬਈ?
ਇਹ ਦੋ ਹਜ਼ਾਰ ਦੋ ਮਾਡਲ ਆ ਜੀ।
ਇਹ ਦੋ ਹਜ਼ਾਰ ਦੋ ਮਾਡਲ ਆ।
ਦੋ ਮਾਡਲ ਆ ਜੀ।
ਲੈ ਮਿੱਤਰੋ, ਕੰਡੀਸ਼ਨ ਇਹਦੀ ਵੀ ਚੰਗੀ ਪਈ ਆ। ਅੱਗੇ ਦੋ ਸੌ ਪੈਂਹਠ ਆ ਗਿਆ ਬਈ, ਸਰਪੰਚ ਮਾਡਲ ਚ ਆ ਗਿਆ ਨਾ ਬਈ।
ਹਾਂਜੀ ਹਾਂਜੀ।
ਠੀਕ ਆ ਬਈ। ਟਾਇਰ ਇਹਦੇ ਭੋਲੇ ਬਈ?
ਟਾਇਰ ਇਹਦੀ ਵੀ ਅੱਸੀ ਪਚਾਸੀ ਪੈਸੇ ਟਾਇਰ ਹੈਗੀ, ਨੱਬੇ ਪੈਸੇ ਟਾਇਰ ਵਾਂਗੂ ਤਾਂ ਸਾਰੇ ਹੈਗੀ ਹੈਗੇ ਨੇ ਚਾਰ।
ਠੀਕ ਆ ਜੀ। ਟਾਇਰ ਚੰਗੇ ਨੇ ਕੁੱਲ ਮਿਲਾ ਕੇ ਕਹ ਲਈਏ ਨਾ।
ਹਾਂ, ਟਾਇਰ ਹਰੇਕ ਟਰੈਕਟਰ ਦੇ ਆਪਣੇ ਚੰਗੇ ਮਿਲਣਗੇ ਪੂਰਾ ਓਕੇ, ਅਗਲਾ ਬਾਹ ਕੇ ਲੈ ਕੇ ਜਾਵੇ।
ਠੀਕ ਹੈ ਜੀ। ਇੰਜਨ ਗੇਅਰ ਦਾ ਇਹ? ਠੀਕ ਹੈ ਜੀ। ਇਹ ਵੀ ਸਾਲ ਹੀ ਮਾਰਦਾ ਇੱਕ ਤਰ੍ਹਾਂ ਦਾ ਨਾ ਬਈ।
ਹਾਂਜੀ, ਟਰੈਕਟਰ ਜਾਣੀ।
ਬਾਕੀ ਚੰਗਾ ਹੈਗਾ ਟਰੈਕਟਰ ਵੀ ਦੇਖ ਸਕਦੇ ਹੋਗੇ ਬਈ, ਤੇ ਬਾਕੀ ਚੈੱਕ ਕਰਕੇ ਤੁਸੀਂ ਲੈ ਕੇ ਜਾ ਸਕਦੇ ਹੋ।
ਹਾਂਜੀ।
ਇਹਦਾ ਰੇਟ ਭੋਲੇ ਬਈ?
ਇਹਦਾ ਵੀਰੇ ਦੋ ਲੱਖ ਪੈਂਤੀ ਹਜ਼ਾਰ ਰੁਪਈਆ।
ਠੀਕ ਹੈ ਜੀ, ਦੋ ਲੱਖ ਪੈਂਤੀ ਹਜ਼ਾਰ ਰੁਪਏ ਦਾ ਮਿੱਤਰੋ ਇਹ ਟਰੈਕਟਰ ਮਿਲ ਜੂਗਾ।
ਹਾਂਜੀ।
ਤੇ ਅਗਲਾ ਟਰੈਕਟਰ ਦਿਖਾਉਣੇ ਹੈਗੇ ਮਿੱਤਰੋ, ਅਗਲਾ ਦਿਖਾਉਣੇ ਹੈਗੇ ਤੁਹਾਨੂੰ ਸਵਰਾਜ ਅੱਠ ਸੌ ਪਚਵੰਜਾ। ਰੇਟ ਜ਼ਰੂਰ ਸੁਣ ਕੇ ਜਾਇਓ ਵੀ ਟਰੈਕਟਰ ਦਾ ਇਹਦਾ। ਤੇ ਟਾਇਰ ਵੀ ਚੰਗੇ ਪਏ ਨੇ, ਦੇਖ ਸਕਦੇ ਹੋ ਕਿ ਬਈ। ਤੇ ਚੌਦਾਂ ਦੇ ਟਾਇਰਾਂ ਜਾਣਾ ਬੋਲੇ?
ਚੌਦਾਂ ਦੇ ਟਾਇਰਾਂ 'ਚ ਹੈ।
ਠੀਕ ਹੈ ਜੀ। ਇੰਜਨ ਗੇਅਰ ਦਾ?
ਬਾਹ ਕੇ ਲੈ ਕੇ ਜਾ ਬਈ।
ਠੀਕ ਹੈ ਜੀ। ਲੈ ਮਿੱਤਰੋ,
ਮਗਰਾਟਾਂ ਕੰਨਿਓ ਸਾਰੇ ਕੰਨਿਓ ਮੈਂ ਪਿਆ ਟਰੈਕਟਰ।
ਠੀਕ ਹੈ ਜੀ। ਲੈ ਮਿੱਤਰੋ, ਮਗਰਾਟਾ ਕਰਨੀ ਵੀ ਚੰਗਾ ਪਿਆ, ਟਰੈਕਟਰ ਵੀ ਪੂਰਾ ਫੁੱਲ ਚੰਗਾ ਹੈਗਾ। ਤੇ ਬਾਕੀ ਬੈਟਰੀ ਨਵੀਂ ਹੈ ਨਾ ਬੋਲੇ?
ਬੈਟਰੀ ਨਵੀਂ ਹੈ ਜੀ।
ਠੀਕ ਹੈ ਜੀ। ਲੈ ਮਿੱਤਰੋ, ਬੈਟਰੀ ਵੀ ਨਵੀਂ ਹੈਗੀ ਹੈ ਨਾ।
ਬਕਸਾ ਬੁਕਸਾ ਲਵਾ ਕੇ ਦੇਵਾਂਗੇ।
ਓਕੇ, ਬਕਸਾ ਵੀ ਲਵਾ ਕੇ ਦਵਾਂਗੇ?
ਲਵਾ ਕੇ ਦੇਵਾਂਗੇ ਬਕਸਾ ਬੁਕਸਾ।
ਠੀਕ ਹੈ ਜੀ। ਲੈ ਮਿੱਤਰੋ, ਬਕਸਾ ਵੀ ਲਵਾ ਕੇ। ਅੱਜ ਮੈਂ ਕਹਣਾ ਭੋਲਾ ਵੀ ਪੂਰਾ ਕਹਿਣਾ ਖੁਸ਼ ਹੈਗਾ ਨਾ ਇੱਕ ਤਰ੍ਹਾਂ ਦਾ ਕਹਿ ਲਈਏ, ਅੱਜ ਵੀ ਦੀਵਾਲੀ ਵੀ ਆਉਣ ਵਾਲੀ ਆ ਬਾਕੀ ਹਨਾ। ਤੇ ਮਾਡਲ ਸੀ ਭੋਲੇ?
ਇਹ ਮਾਡਲ ਛਿਆਨਵੇਂ ਹੈ।
ਠੀਕ ਹੈ ਜੀ।
ਨੰਬਰ ਹਰਿਆਣਾ ਹੈ।
ਨੰਬਰ ਹਰਿਆਣਾ ਦਾ।
ਹਾਂਜੀ।
ਰੇਟ ਇਹਦਾ?
ਮੰਗਦੇ ਨੌ ਤੀਹ ਹਜ਼ਾਰ ਦਾ ਦੇ ਦਿੰਦੇ ਹਾਂ।
ਖੁਸ਼ ਹੀ ਕਰਦੇ। ਠੀਕ ਹੈ ਜੀ।
ਹਾਂਜੀ।
ਇੱਕ ਲੱਖ ਹਾਂ ਨਹੀਂ ਆ।
ਤੀਹ ਹਜ਼ਾਰ ਦਾ, ਹਾਂ ਨਹੀਂ ਹੈ। ਹਾਂਜੀ।
ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ ਚੱਲ ਦੇਖੀ ਜੋ ਹੁਣ ਤੱਕ ਕਰਾਂਗੇ ਸੋੜੇ।
ਠੀਕ ਆ, ਮੈਂ ਐਂ ਕਹਿਣਾਗਾ ਮੈਂ ਅੱਠ ਸੌ ਪਚਵੰਜਾ ਗਾ, ਕਦੇ ਸੱਤ ਸੌ ਤੀਹ ਨਾ ਜਾਂ ਤੇਤੀ ਦਾ ਨਾ ਹੋਵੇ।
ਨਹੀਂ ਨਹੀਂ, ਅੱਠ ਸੌ ਪਚਵੰਜਾ ਦੇ ਲਿਖਿਆ ਹੋਇਆ ਸਾਰਾ ਕੁਛ ਐ ਨਹੀਂ ਹੈ।
ਠੀਕ ਆ। ਠੀਕ ਹੈ, ਵਿੱਚੋਂ ਵੀ ਅੱਠ ਸੌ ਪਚਵੰਜਾ ਸਿਰਫ ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਅੱਠ ਸੌ ਪਚਵੰਜਾ, ਸੱਤ ਸੌ ਪੈਂਤੀ ਦਿੰਦਾ ਹੈ ਬੋਲੇ।
ਵਿੱਚ ਵੀ ਅੱਠ ਸੌ ਪਚਵੰਜਾ। ਬਸ ਕੋਈ ਡਬਲ ਕਲੱਚ ਹੈ।
ਡਬਲ ਕਲੱਚ ਹੈਗਾ ਮਿੱਤਰੋ।
ਹਾਂਜੀ, ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਹੈਗਾ। ਠੀਕ ਆ ਬਈ, ਬਾਕੀ ਚੈੱਕ ਕਰਕੇ ਤੁਸੀਂ ਲਿਜਾ ਸਕਦੇ ਹੋ ਕਿ ਨਗ ਸਾਰੇ ਪੂਰੇ ਮਿਲਣਗੇ ਨਾ?
ਨਗ ਹਾਂ, ਨਗਦ ਤਾਂ ਸਾਰੇ ਪੂਰੇ ਦੇਵਾਂਗੇ।
ਨਗ ਵੀ ਨਹੀਂ ਕੋਈ ਘਾਟ ਮਿਲੂਗੀ ਨਾ ਬਈ? ਠੀਕ ਆ ਜੀ। ਤੇ ਆਉਣਾ ਕਿੱਥੇ ਭੋਲੇ ਟਰੈਕਟਰ ਖਰੀਦਣ?
ਪਿੰਡ ਜੋਧਪੁਰ ਜੀ।
ਠੀਕ ਹੈ ਜੀ।
ਹਾਂਜੀ, ਬਰਨਾਲੇ ਦੇ ਕੋਲੇ ਪਿੰਡ ਜੋਧਪੁਰ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਬਾਕੀ ਬਈ ਸਕਰੀਨ ਤੇ ਨੰਬਰ ਆ ਬਾਈ ਭੋਲੇ ਨਾਲ ਸੰਪਰਕ ਜ਼ਰੂਰ ਕਰ ਲਿਓ। ਸੱਤ ਸੌ ਪੈਂਤੀ ਦਾ ਕਿੰਗ ਮੰਨਿਆ ਗਿਆ ਇਹ ਬਰਨਾਲੇ ਏਰੀਏ 'ਚ। ਕਰ ਲਓ ਸੰਪਰਕ ਬਈ ਜੀ। ਧੰਨਵਾਦ।